ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਦਸ ਤੋਂ ਪੰਦਰਾਂ ਨੌਜਵਾਨ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਲਾਕੇ ਦੇ ਵਿੱਚ ਆ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਅੱਧੀ ਰਾਤ ਨੂੰ ਪੂਰਾ ਇਲਾਕਾ ਇਕੱਠਾ ਹੋਇਆ ਔਰ ਗਲੀ ਦੇ ਜੋ ਹਾਲਾਤ ਨੇ ਉਹ ਵੀ ਵੇਖ ਸਕਦੇ ਹੋ। ਗਲੀ ਦੇ ਵਿੱਚ ਕੱਚ ਹੀ ਕੱਚ ਵੇਖ ਰਿਹਾ, ਕਿਉਂਕਿ ਕੱਚ ਦੀਆਂ ਬੋਤਲਾਂ ਚਲਾਈਆਂ ਗਈਆਂ ਨੇ, ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਈਏ ਕਿ ਸਾਬਕਾ ਸਰਪੰਚ ਦੱਸਿਆ ਜਾ ਰਿਹਾ ਇਲਾਕੇ ਦਾ, ਜਿਸ ਦੇ ਘਰ ਦੇ ਬਾਹਰ ਖੜ ਕੇ ਨੌਜਵਾਨਾਂ ਦੇ ਵੱਲੋਂ ਫਾਇਰ ਕੱਢੇ ਗਏ ਨੇ ਔਰ ਬੋਤਲਾਂ ਚਲਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੁੰਡਾਗਰਦੀ ਤੇ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਤਾਂ ਵੇਖ ਸਕਦੇ ਹੋ ਗਲੀ ਦੇ ਜੋ ਹਾਲਾਤ ਬਣੇ ਹੋਏ ਨੇ, ਪੂਰੀ ਗਲੀ ਦੇ ਵਿੱਚ ਕੱਚ ਹੀ ਕੱਚ ਵਿਖਰਿਆ ਪਿਆ ਹੈ ਔਰ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ। ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ, police ਦੇ ਵੱਲੋਂ ਲਗਾਤਾਰ ਜਾਂਚ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਨੌਜਵਾਨ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦੇ ਗੋਲੀ ਵੀ ਵੱਜੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਵੇਖ ਸਕਦੇ ਹੋ ਜਿੱਥੇ ਪੰਦਰਾਂ ਅਗਸਤ ਨੂੰ ਲੈ ਕੇ police ਦੇ ਵੱਲੋਂ ਥਾਂ-ਥਾਂ ਦੇ ਉੱਤੇ ਨਾਕੇ ਲਗਾਏ ਜਾ ਰਹੇ ਨੇ, ਰਾਤ ਨੂੰ ਚੈਕਿੰਗ ਅਭਿਆਨ ਕੀਤਾ ਜਾ ਰਿਹਾ ਔਰ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਤੇ ਦੂਜੇ ਪਾਸੇ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਉੱਥੇ ਹੀ ਅੱਧੀ ਰਾਤ ਨੂੰ ਆਏ ਨੌਜਵਾਨਾਂ ਦੇ ਵੱਲੋਂ ਪੂਰੇ ਇਲਾਕੇ ਦੇ ਵਿੱਚ ਰੱਜ ਕੇ ਗੁੰਡਾਗਰਦੀ ਕੀਤੀ ਗਈ, ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਵੇਖ ਸਕਦੇ ਹੋ ਘਰ ਦੇ ਗੇਟ ਦੇ ਉੱਤੇ ਗੋਲੀ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ ਪੰਦਰਾਂ ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇਤਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ से घर से बाਹਰ ਨਿਕਲਣਾ ਉਹਨਾਂ ਡਰ ਲੱਗਦਾ, ਲੇਕਿਨ
police ਦਾ ਕੰਟਰੋਲ ਨਹੀਂਗਾ ਕਿ ਕੀ ਹੈ?
police ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਤੇ ਮਤਲਬ ਗਿਆਰਾਂ ਵਜੇ ਵਿੱਚ ਮੈਂ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ ਪਾਪਾ ਨੂੰ ਬੁਲਾ। ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो मैं बोला, यार क्यों बोलता? मैं मैं आया। सीधा ही आके मेरा बेटा ਨੂੰ ਕਿਰਪਾਨ मारने लगा। कल मेरे को दस बजे के आसपास में मेरा किराएदार ਨੂੰ धमका के गया, मैं कल फिर आएंगे, बीस हज़ार रुपया फिरौती दे, अगर फिरौती नहीं देगा कल तक हम दस देंगे। लेकिन आज ਸਾਨੂੰ ਆਕੇ ਫਿਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰਫ ਦਾ ਹਰ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ police ਬੁਲਾਇਆ, ਐਸਐਚਓ ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ ਐਸਐਚਓ ਸਾਹਿਬ ਮੈਂ ਆਇਆ।
ਕਿੰਨੇ ਕੁ ਬੰਦੇ ਆਏ ਜਿਨ੍ਹਾਂ ਵੱਲੋਂ ਬੋਤਲਾਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ। ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ ਸੱਤ ਅੱਠ ਬੰਦਾ ਨਾਲ ਲੈ ਕੇ ਆਇਆ। ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ ਮੇ ਇੱਕ ਗੋਲੀ ਲੱਗਾ, ਇੱਕ ਪਾਰਟ ਨੇ ਗੋਲੀ ਲੱਗਾ। ਅਗਰ ਉਹ ਨਹੀਂ ਬਚਾਉਂਦਾ ਤਾਂ ਮੈਨੂੰ ਸਿੱਧਾ ਗੋਲੀ ਲੱਗ ਜਾਣਾ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਉਹਨੇ ਬ- ਕਮ ਸੇ ਕਮ ਦਸ ਸੇ ਗਿਆਰਾਂ ਗੋਲੀ ਚਲਾਇਆ।
तो मेरा मोहल्ला वाला ने मैंने बचाया।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ police ਨੂੰ ਦਿੱਤੀ?
ਖੋਲ ਵਗੈਰਾ ਮੌ- ਮੌਕਾ ਤੇ ਮੈਂ police ਵਾਲਿਆਂ ਨੂੰ ਦਿੱਤਾ, police ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ਏਸੀਪੀ ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਾਂ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ police ਆ ਗਈ ਸੀ?
ਮੌਕਾ ਤੇ police ਨੇ ਆਧਾ ਘੰਟਾ ਬਾਅਦ ਪੁ- police ਆਇਆ, ਏਸੀਪੀ ਸਾਹਿਬ ਬਾਅਦ ਚ ਆਇਆ।
police ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
police को प्रशासन यही मांग करता जो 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 बंदा है ना, दस पंद्रह जो जो भी अनप्रसादी है, चार बंदा तो नाम लिखाया हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए।
ਠੀਕ ਹੈ।
ਭਾਵੇਂ तीन सौ दो लगाए, जानलेवा था, तीन सौ सात लगाए, मेरा चार सौ ਬਵੰਜਾ ये वो जो मेरा घर आके ਪਿਆ, मैं किसी का घर का सामने नहीं गया, मेरा घर के सामने मैं ਖਲੋਤਾ ਜੀ।
ਕੋਈ ਸੀਸੀ
ਰਾਮਨਗਰ ਇੱਥੇ ਝਗੜਾ ਹੋਇਆ, ਹਾਲੀ ਪਹੁੰਚੇ ਹੀ ਆ, ਵੈਰੀਫਾਈ ਕਰ ਰਹੇ ਹਾਂ ਸਾਰੀ ਗੱਲ।
ਕਿੰਨਾਂ ਦਾ ਝਗੜਾ ਹੋਇਆ ਜੀ?
ਉਹ ਲਿਖਵਾ ਰਹੇ ਹਾਲੀ ਬਿਆਨ 'ਚ, ਬਿਆਨ 'ਚ ਜੋ ਵੀ ਦਰਜ ਕਰਾਉਣਗੇ ਫਿਰ ਉਸ ਹਿਸਾਬ ਮੁਤਾਬਕ ਕਾਰਵਾਈ ਕਰ ਦਾਂਗੇ ਜੀ।
ਸਰ, ਕਿੰਨੇ ਕੁ ਨੌਜਵਾਨ ਆਏ ਸੀ ਜਿਨ੍ਹਾਂ ਦੇ ਵੱਲੋਂ ਗੁੰਡਾਗਰਦੀ
ਮੈਂ ਤੁਹਾਨੂੰ ਦੱਸ ਰਿਹਾ ਜੀ, ਹਾਲੀ ਉਹਨਾਂ ਦੇ ਬਿਆਨ ਦਰਜ ਕਰ ਰਹੇ ਹਾਂ, ਜੋ ਵੀ ਉਹਨਾਂ ਦੇ ਬਿਆਨਾਂ 'ਚ ਗੱਲ ਸਾਹਮਣੇ ਆਏਗੀ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਕੋਈ ਸਰਪੰਚ ਸਰਪੰਚ ਹੈਗਾ ਸੀ ਕੋਈ?
ਇਹ ਐਕਸ ਸਰਪੰਚ ਨੇ ਜਿਨ੍ਹਾਂ ਦਾ ਝਗੜਾ ਹੋਇਆ ਵਾ।
ਕੀ ਨਾਮ ਸਰ ਇਹਨਾਂ ਦਾ?
ਅਹ ਕਮਲ ਹੈ, ਮੈਂ- ਕਮਲ ਸਰਪੰਚ।
ਸਰ, ਪੰਦਰਾਂ ਅਗਸਤ ਨੂੰ ਲੈ ਕੇ police ਵੀ ਜ਼ਿਆਦਾ ਸਖਤੀ ਕਰ ਰਹੀ ਹੈ, ਜਗ੍ਹਾ ਜਗ੍ਹਾ ਨਾਕੇ ਲਗਾਏ ਜਾ ਰਹੇ, ਫਿਰ ਵੀ ਜਿਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ ਦੇਖੋ, ਚੈਕਿੰਗ ਤੇ ਲਗਾਤਾਰ ਚੱਲ ਰਹੀ ਹੈ, ਥੋੜਾ ਇਨਰ ਹੈਗਾ ਵਾ ਮੇਨ ਰੋਡ ਤੇ, ਸਾਡੀ ਵੈਸੇ ਵੀ ਸਖਤੀ ਆ, ਪੈਟਰੋਲਿੰਗ ਆ। ਝਗੜਾ ਚਲੋ ਆਲ ਸਡਨ ਹੋ ਗਿਆ ਇਹਨਾਂ ਦਾ, ਕੋਈ ਪਹਿਲਾਂ ਕੋਈ ਇਸ ਤੋਂ ਪਹਿਲਾਂ ਕੋਈ ਝਗੜਾ ਨਹੀਂ ਹੈ, ਇਹ ਹੁਣ ਹੀ ਹੋਇਆ ਵਾ ਜਸਟ। ਤੇ ਕੋਈ ਗੱਲ ਨਹੀਂ, ਜਲਦੀ ਇਹਨਾਂ ਨੂੰ ਨੈਬ ਕਰ ਲਾਂਗੇ ਜੀ, ਜਿਹੜੇ ਜਿਹੜੇ ਵੀ ਦੋਸ਼ੀ ਹੈਗੇ ਆ।
ਸਰ, police ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਦੱਸ ਰਿਹਾ ਵੀ ਉਹਨਾਂ ਦੇ ਬਿਆਨ ਦਰਜ ਕਰਕੇ ਜ- ਜੋ ਵੀ ਹੈਗੇ ਰੈਲੇਵੈਂਟ ਸੈਕਸ਼ਨ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਮੌਕੇ ਤੇ? ਉਹਨਾਂ ਦੇ ਵੱਲੋਂ ਦਿਆ ਅੱਠ ਦਸ ਗੋਲੀਆਂ
ਮੈਂ ਤੁਹਾਨੂੰ ਮੈਂ ਕਿਹਾ ਵੈਰੀਫਾਈ ਕਰ ਰਿਹਾ ਜੀ, ਸਾਰੀ ਗੱਲ ਹੋ ਜਾਂਦੀ ਤੇ ਤੁਹਾਨੂੰ ਦੱਸਾਂ।
ਖੋਲ ਵਗੈਰਾ ਬਰਾਮਦ ਹੋਏ police ਨੂੰ?
ਮੈਂ ਕਿਹਾ ਕਰ ਰਹੇ ਹਾਂ ਜੀ, ਸਾਡੀ ਸਾਰੀ ਕਾਰਵਾਈ ਮੌਕੇ ਤੇ ਹੀ ਹੈ ਜੀ।